ਇਸ ਵੇਲੇ ਦੀ ਖਬਰ ਫਿਰੋਜ਼ਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਨਾਕਾ ਤੋੜ ਕੇ ਭੱਜ ਰਹੇ ਸਨ ਤਿੰਨ ਬਦਮਾਸ਼ ਤਾਂ ਪੁਲਿਸ ਨੇ ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਹੈ। ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ, ਜਿਸ ਦੇ ਵਿੱਚੋਂ ਦੋ ਜਣੇ ਜ਼ਖਮੀ ਹੋਏ ਤੇ ਇੱਕ ਜਣਾ ਜੋ ਭੱਜ ਰਿਹਾ ਸੀਗਾ ਉਸਨੇ ਪੁਲਿਸ ਨੂੰ ਕਾਬੂ ਕੀਤਾ। ਬੀਤੇ ਦਿਨ ਫਿਰੋਜ਼ਪੁਰ ਦੇ ਵਿੱਚ ਇੱਕ ਕੌਂਸਲਰ ਦੇ ਉੱਤੇ ਵੀ ਗੋਲੀਆਂ ਚੱਲੀਆਂ ਸਨ ਤਾਂ ਉਸ ਦਾ ਉਸ ਦੇ ਨਾਲ ਵੀ ਇਹਨਾਂ ਦਾ ਸੰਬੰਧ ਕਿਤੇ ਨਾ ਕਿਤੇ ਜੁੜਦਾ ਹੋ ਸਕਦਾ। ਪੁਲਿਸ ਨੇ ਖਦਸ਼ਾ ਜਤਾਇਆ ਤੇ ਕਿਹਾ ਕਿ ਤਫਤੀਸ਼ ਦੇ ਬਾਅਦ ਪੱਕੇ ਤੌਰ ਤੇ ਪਤਾ ਲੱਗ ਸਕਦਾ। ਦੱਸ ਦੇਣਾ ਚਾਹੁੰਦੇ ਕਿ ਸੀਆਈਏ ਸਟਾਫ ਦੇ ਵੱਲੋਂ ਨਾਕਾ ਲਗਾਇਆ ਗਿਆ ਸੀਗਾ ਤਾਂ ਉਸ ਵੇਲੇ ਨਾਕਾ ਤੋੜ ਕੇ ਤਿੰਨੋਂ ਮੁਲਜ਼ਮ ਜਿਹੜੇ ਹੈ ਭੱਜੇ ਤੇ ਉਸ ਦੇ ਬਾਅਦ ਜਦੋਂ ਪੁਲਿਸ ਨੇ ਪਿੱਛਾ ਕੀਤਾ ਤਾਂ ਪੁਲਿਸ ਦੇ ਉੱਤੇ ਹੀ ਇਹਨਾਂ ਨੇ ਤਾਬੜ ਤੋੜ ਫਾਇਰਿੰਗ ਕਰ ਦਿੱਤੀ, ਜਿਸ ਦੇ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਹੈ ਤੇ ਮੌਕੇ ਦੇ ਉੱਤੋਂ ਇਹਨਾਂ ਤਿੰਨਾਂ ਬਦਮਾਸ਼ਾਂ ਨੂੰ ਕਾਬੂ ਕੀਤਾ ਗਿਆ। ਹਾਲਾਂਕਿ ਜਦੋਂ ਬਦਮਾਸ਼ਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਤਾਂ ਪੁਲਿਸ ਦੀ ਗੱਡੀ ਦੇ ਉੱਤੇ ਫਾਇਰਿੰਗ ਲੱਗੀ ਆ। ਹਾਲਾਂਕਿ ਪੁਲਿਸ ਦਾ ਮੁਲਾਜ਼ਮ ਕੋਈ ਇਸ ਦੇ ਵਿੱਚ ਜ਼ਖਮੀ ਨਹੀਂ ਹੋਇਆ, ਪਰ ਦੂਸਰੇ ਪਾਸੇ ਬਦਮਾਸ਼ ਜਿਹੜੇ ਆ, ਦੋ ਬਦਮਾਸ਼ ਜ਼ਖਮੀ ਹੋਏ ਨੇ। ਪੁਲਿਸ ਨੇ ਉਹਨਾਂ ਨੂੰ ਢੇਰੀ ਕਰਕੇ ਕਾਬੂ ਕਰ ਲਿਆ ਤੇ ਨਾਲ ਹੀ ਇੱਕ ਜੋ ਸੀਗਾ ਮੁਲਜ਼ਮ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਵੀ ਕਾਬੂ ਕਰ ਲਿਆ ਗਿਆ। ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਪਾ ਰਹੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਆ ਮੋਟਰਸਾਈਕਲ ਵੀ ਹੇਠਾਂ ਡਿੱਗਿਆ ਤੇ ਹੋਰ ਵੀ ਨਜਾਇਜ਼ ਅਸਲਾ ਇਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ। ਪੁਲਿਸ ਨੇ ਇਹਨਾਂ ਨੂੰ ਕਾਬੂ ਕਰਕੇ ਅੱਗੇ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਤਾਂ ਫਿਰੋਜ਼ਪੁਰ ਦੇ ਵਿੱਚ ਇਹ ਘਟਨਾ ਵਾਪਰੀ ਹੈ। ਬੀਤੇ ਦਿਨ ਗੋਲੀ ਚੱਲਣ ਦੀ ਤਿੰਨ ਚਾਰ ਘਟਨਾਵਾਂ ਵਾਪਰੀਆਂ ਸਨ, ਜਿਸ ਦੇ ਬਾਅਦ ਪੁਲਿਸ ਮੁਸਤੈਦੀ ਦੇ ਨਾਲ ਜਾਂਚ ਕਰ ਰਹੀ ਸੀ ਤਾਂ ਉਸਦੇ ਚੱਲਦਿਆਂ ਹੀ ਨਾਕੇ ਦੇ ਉੱਤੇ ਇਹਨਾਂ ਤਿੰਨਾਂ ਬਦਮਾਸ਼ਾਂ ਨੂੰ ਘੇਰਨ ਦੀ ਜਦੋਂ ਕੋਸ਼ਿਸ਼ ਕੀਤੀ, ਇਸ਼ਾਰਾ ਕੀਤਾ ਰੁਕਣ ਦਾ, ਤਾਂ ਇਹਨਾਂ ਨੇ ਪਹਿਲਾਂ ਤਾਂ ਨਾਕਾ ਤੋੜਿਆ, ਉਸ ਦੇ ਬਾਅਦ ਜਿਹੜਾ ਪੁਲਿਸ ਦੇ ਉੱਤੇ ਹੀ ਫਾਇਰਿੰਗ ਕਰ ਦਿੱਤੀ। ਜਦੋਂ ਪੁਲਿਸ ਇਹਨਾਂ ਦਾ ਪਿੱਛਾ ਕਰ ਰਹੀ ਸੀ ਤਾਂ ਉਸ ਦੇ ਬਾਅਦ ਹੁਣ ਪੁਲਿਸ ਨੇ ਇਹਨਾਂ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਤੇ ਇਸ ਮਾਮਲੇ 'ਚ ਕੀ ਕਹਿਣਾ ਪੁਲਿਸ ਪ੍ਰਸ਼ਾਸਨ ਦਾ, ਉਹ ਵੀ ਤੁਹਾਨੂੰ ਇੱਕ ਵਾਰ ਸੁਣਾਉਂਦੇ ਚੱਲਦੇ ਹਾਂ।
ਨਾਕਾਬੰਦੀ ਚੱਲ ਰਹੀ ਸੀਗੀ, ਜਿਹੜੀ ਸਾਰੇ ਡਿਸਟ੍ਰਿਕਟ ਦੇ ਵਿੱਚ ਨਾਕਾਬੰਦੀ ਕੀਤੀ ਹੋਈ ਸੀ, ਤੇ ਉਹਦੇ ਦੌਰਾਨ ਜਦੋਂ ਸਾਡੀ ਟੀਮ ਇੱਥੇ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬਾਨ ਵਗੈਰਾ ਇੱਥੇ ਨਾਕਾਬੰਦੀ ਸੀ ਚੁੰਗੀ ਨੰਬਰ ਸੱਤ ਤੇ, ਇੱਥੋਂ ਇਹਨਾਂ ਨੇ ਅ, ਜਦੋਂ ਰੋਕਣ ਦਾ ਇਸ਼ਾਰਾ ਕੀਤਾ, ਮੋਟਰਸਾਈਕਲ ਤੇ ਤਿੰਨ ਅ, ਆਦਮੀ ਸੀਗੇ, ਜਿਹਨੂੰ ਰੋਕਣ ਦਾ ਇਸ਼ਾਰਾ ਕੀਤਾ, ਇਹਨਾਂ ਨੇ ਉੱਥੋਂ ਬਹੁਤ ਹੀ ਸ਼- ਮਤਲਬ ਤੇਜ਼ ਕਰਕੇ ਰਫ਼ਤਾਰ 'ਚ ਭਜਾ ਲਿਆ। ਤੇ ਅ, ਇਹਨਾਂ ਦੇ ਮੂੰਹ ਵਗੈਰਾ ਢਕੇ ਹੋਏ ਸੀ? ਜੀ ਸਰ। ਮੂੰਹ ਢਕੇ ਹੋਏ ਸੀ, ਤਾਂ ਇਹਨਾਂ ਨੂੰ ਪੂਰਾ ਬਿਨਾਂ ਨੰਬਰੀ ਮੋਟਰਸਾਈਕਲ ਸੀਗਾ ਤੇ ਇਹਨਾਂ ਨੂੰ ਪੂਰਾ ਸ਼ੱਕ ਪੈਣ ਤੇ ਇਹਨਾਂ ਨੇ ਫੋਲੋ ਕੀਤਾ। ਐਸਐਚਓ ਕੈਂਟ ਅ, ਕੈਂਟ ਵੀ ਹੋਏ ਤੇ ਡੀਐਸਪੀ ਸਾਹਿਬਾਨ, ਸੀਆਈਏ ਇੰਚਾਰਜ, ਇਹਨਾਂ ਨੇ ਫੋਲੋ ਕਰਕੇ ਜਦੋਂ ਇਧਰ ਨੂੰ ਇਹਨਾਂ ਨੇ ਅੰਦਰ ਭਜਾ ਲਿਆ ਤੇ ਇੱਥੇ ਜਦੋਂ ਇਹਨਾਂ ਦੇ ਇੰਟਰਸੈਪਟ ਕਰਨ ਤੇ ਇਹਨਾਂ ਨੇ ਅੱਗਿਓਂ ਫਾਇਰ ਕਰਤੇ ਤੇ ਉਹਦੇ ਜਵਾਬੀ ਫਾਇਰ ਪਹਿਲਾਂ ਐਸਐਚਓ ਸਾਹਿਬ ਨੇ ਹਵਾਈ ਫਾਇਰ ਕੀਤਾ, ਉਹਨੂੰ ਰੋਕਣ ਵਾਸਤੇ ਕਿਹਾ ਵੀ ਤੁਸੀਂ ਆਪਦੇ ਆਪ ਨੂੰ ਸਰੈਂਡਰ ਕਰੋ, ਤੇ ਜਦੋਂ ਉਹਨਾਂ ਨੇ ਸਾਹਮਣੇ ਸਿੱਧੇ ਫਾਇਰ ਕੀਤੇ, ਜਿਹੜੇ ਕਿ ਸਾਡੇ ਅਹ, ਬਚਤ ਰਹਿ ਗਈ, ਮੁਲਾਜ਼ਮਾਂ ਦੇ ਨਹੀਂ ਲੱਗਿਆ, ਪਰ ਗੱਡੀ ਦੇ ਵਿੱਚ ਫਾਇਰ ਵੱਜੇ ਹੋਏ ਆ, ਤੇ ਉਹ ਜਵਾਬੀ ਫਾਇਰ 'ਚ ਉਹ ਦੋ ਜਣੇ ਜ਼ਖਮੀ ਹੋ ਗਏ, ਤੀਜਾ ਬੰਦਾ ਅਹ, ਫੜ ਲਿਆ ਜਿਹੜਾ ਗ੍ਰਿਫਤਾਰ।
ਇਹ ਕੌਣ ਹੈਗੇ ਸਰ, ਆਇਡੈਂਟੀਫਾਈ ਕਰ ਲਏ?
ਇਹ ਕੌਣ ਲੋਕ ਸੀਗੇ ਸਰ?
ਇਹ ਆਇਡੈਂਟੀਫਾਈ ਅਸੀਂ ਹਜੇ ਪ੍ਰੀਲਿਮਿਨਰੀ ਪਤਾ ਲੱਗਿਆ ਵੀ ਇਹ ਮੋਸਟ ਪ੍ਰੋਬਬਲੀ ਇਹਨਾਂ ਨੇ ਆਹ ਜਿਹੜੀ ਪਿਛਲੇ ਦਿਨਾਂ ਵਾਰਦਾਤ ਕੀਤੀ ਸੀਗੀ ਅਹ, ਇੱਥੋਂ ਦੇ ਕਾਉਂਸਲਰ ਦੇ, ਤੇ ਸ਼ਾਇਦ ਉਹਨਾਂ ਵਿੱਚੋਂ ਆ, ਤੇ ਨਾਮ ਵਗੈਰਾ ਸਾਰੀ ਬਾਕੀ ਡਿਟੇਲ ਅਸੀਂ ਬਾਅਦ ਚ ਦੱਸ।
ਸਰ
ਸਰ, ਕਿਸ ਗੈਂਗ ਨਾਲ ਸੰਬੰਧ ਰੱਖਦੇ ਨੇ?
ਇਹ ਅਸੀਂ ਸਾਰਾ ਹਜੇ ਇਨਵੈਸਟੀਗੇਸ਼ਨ ਕਰਦੇ ਹਾਂ ਜੀ, ਕੋਈ ਹਜੇ ਜਿਹੜਾ ਹੁਣੇ ਪ੍ਰੀਲਿਮਿਨਰੀ ਇੰਨਾ ਹੀ ਪਤਾ ਲੱਗਿਆ।
ਸਰ ਜਿਹੜੀ ਫਾਇਰਿੰਗ ਹੋਈ ਸੀ, ਜਿਹੜੇ
ਸਰ, ਜਿਹੜੇ
ਕਿੰਨੇ ਫਾਇਰਿੰਗ ਹੋਈ ਹੈ ਸਰ?
ਮਰਡਰ ਹੋਇਆ ਸੀ, ਉਹਦੇ 'ਚ ਵੀ ਕੋਈ ਇਹ ਸ਼ਮੂਲੀਅਤ ਹੈਗੀ ਨੇ?
ਉਹ ਉਹ ਅਸੀਂ ਜਾ ਕੇ ਪਤਾ ਕਰਕੇ ਚੈੱਕ ਕਰ ਸਕਦੇ ਹਾਂ। ਉਹ ਹਜੇ ਬਾਕੀ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ, ਇਹਨਾਂ ਦੀ ਪੁੱਛਗਿੱਛ ਕਰਾਂਗੇ, ਉਸ ਤੋਂ ਸਾਹਮਣੇ।
ਹੁਣ ਸਰ ਕਿੰਨੇ ਦੋ ਘਾਇਲ ਹੈ, ਇੱਕ ਜ਼ਖਮੀ, ਅਹ ਇੱਕ ਫੜਿਆ ਗਿਆ।
ਆਹ ਦੋ ਇੰਜਰਡ ਹੈ ਜੀ, ਇੱਕ ਅਰੈਸਟ ਕਰ ਲਿਆ ਜੀ ਜਿਹੜਾ। ਹਾਂਜੀ, ਤੇ ਚਾਰ ਵੈਪਨ ਇਹਨਾਂ ਤੋਂ ਬਰਾਮਦ ਹੋਏ ਆ।
Thank you
ਇੱਕ ਆ ਜਿਹੜੇ ਸਾਹਮਣੇ ਹੈ ਚੌਂਤੀ ਹੈ, ਇੱਕ ਬੱਤੀ ਹੈ, ਬੱਤੀ ਬੋਰ ਹੈ ਤੇ ਦੋ ਦੇਸੀ ਕੱਟੇ।
ਸਰ। ਸਰ ਨਜਾਇਜ਼ ਹੀ ਹੈ ਸਰ?
ਆਹ ਨਜਾਇਜ਼ ਹੀ ਹੋਣਗੇ ਜੀ, ਨਜਾਇਜ਼ ਅਸਲਾ ਹੀ ਹੈ ਹਾਂਜੀ।
ਠੀਕ ਹੈ।
ਤੇ ਸਰ ਮੋਟਰਸਾਈਕਲ।